Speak.
I'm happy to see you, poor people of Punjab.
ਆਹ ਕੀ ਕਹਤਾ ਈ ਓਏ। ਇਹ ਕਹਿੰਦਾ ਕਿ ਪੰਜਾਬ ਦੇ ਇਹਨਾਂ ਅਮੀਰ ਤੇ ਬਹਾਦਰ ਲੋਕਾਂ ਸਾਹਮਣੇ ਮੇਰਾ ਸਿਰ ਝੁਕਦਾ ਹੈ।
ਉਹ ਬਸ ਬਸ, ਸੁਣੋ ਇਹਨੂੰ।
We ruled over
ਅਸੀਂ ਤੁਹਾਡੇ ਤੇ 100 ਸਾਲ ਰਾਜ ਕੀਤਾ ਹੈ।
ਇਹ ਕਹਿ ਰਿਹਾ ਕਿ ਮੈਨੂੰ ਇੱਥੇ ਦਾ ਭੰਗੜਾ ਬਹੁਤ ਪਸੰਦ ਹੈ।
ਤੁਹਾਡੇ ਜੀਵਨ 'ਚ ਜੋ ਵੀ ਤਰੱਕੀ ਹੋਈ ਹੈ, ਉਹ ਸਿਰਫ ਤੇ ਸਿਰਫ ਸਾਡੇ ਕਰਕੇ ਹੈ।
ਉਹ ਕੀ ਕਹਤਾ ਓਏ ਓਏ। ਓਏ, ਕਹਿੰਦਾ ਕਿ ਮੈਨੂੰ ਦੁੱਖ ਹੈ ਕਿ ਮੇਰੀ ਇੱਕੋ ਕੁੜੀ ਹੈ। ਜੇ ਤਿੰਨ ਹੁੰਦੀਆਂ ਤਾਂ ਮੈਂ ਤੇਰੇ ਨਾਲ, ਪਾਲੇ ਤੇਰੇ ਨਾਲ ਤੇ ਜੀਤਾ ਤੇਰੇ ਨਾਲ ਵਿਆਹ ਦਿੰਦਾ।
ਮੈਂ ਰੱਬ ਅੱਗੇ ਅਰਦਾਸ ਕਰਦਾ ਕਿ ਤੁਹਾਡੀ ਗਰੀਬੀ ਤੁਹਾਨੂੰ ਖਾ ਨਾ ਜਾਏ।
ਕਿੱਦਾਂ ਦੱਸਾਂ? ਹਾਂਜੀ, ਇਹ ਕਹਿ ਰਿਹਾ ਕਿ ਤੁਸੀਂ ਜੋ ਵੀ ਕਹੋ, ਮੇਰੇ ਸਿਰ, ਮੱਥੇ ਤੇ ਮੋਢਿਆਂ ਤੇ ਹੈ। ਉਹ ਯਾਰ, ਉਹ ਕਹਿੰਦਾ ਤੁਸੀਂ ਭਾਵੇਂ ਮੇਰੇ ਛਿੱਤਰ ਮਾਰ ਲਓ।
ਦੇਖਦੇ ਕੀ ਹੋ? ਮਾਰੋ ਛਿੱਤਰ।
ਵੀ ਕਹਿੰਦਾ ਤੁਹਾਡੇ ਦਿਲਾਂ ਦੇ ਵਿੱਚ ਰਹਿਮ ਹੈ।